ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ।
ਹਾਂ, ਮਛਲੀ ਇੱਥੇ ਯਮਕ ਲੱਗ ਜਾਣੀ ਹੈ। ਮਛਲੀ ਜਾਲ ਨਾ ਜਾਣਿਆ।
ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ। ਅਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹ। ਕੀਤੇ ਕਾਰਨ ਪਾਕੜੀ, ਕਾਲ ਨਾ ਟਲੈ ਸਿਰਾਹ।
ਕਾਲ ਨਾ ਟਲੈ, ਇੱਥੇ ਠਮਕ, ਕਾਲ ਨਾ ਟਲੈ ਸਿਰਾਹ।
ਭਾਈ ਰੇ ਇਉ ਸਿਰ ਜਾਣਹੁ ਕਾਲ।
ਇਹ ਵੀ ਭਾਈ ਦੇ ਇੱਥੇ ਵਿਸਰਾਮ ਲਾ ਦੇਣਾ ਹੈ। ਇਉ ਇੱਥੇ ਯਮਕ ਲਾ ਦੇਣੀ ਹੈ। ਇਉ ਸਿਰ ਜਾਣਹੁ ਕਾਲ।
ਜਿਉ ਮੱਛੀ ਤਿਉ ਮਾਨਸਾ, ਪਵੈ ਅਚਿੰਤਾ ਜਾਲ। ਰਹਾਉ। ਸਭ ਜਗ ਬਾਧੋ ਕਾਲ ਕੋ, ਬਿਨ ਗੁਰ ਕਾਲ ਅਫਾਰ। ਸਚ ਰਤੇ ਸੇ ਉਬਰੇ, ਦੁਬਿਧਾ ਛੋੜ ਵਿਕਾਰ। ਹਉ ਤਿਨ ਕੈ ਬਲਿਹਾਰਣੈ, ਦਰ ਸੱਚੈ ਸਚਿਆਰ। ਸੀਚਾਨੇ ਜਿਉ ਪੰਖੀਆ, ਜਾਲੀ ਬੱਧਿਕ ਹਾਥ।
ਹਾਂ, ਸੀ ਚਾਨੇ ਇੱਥੇ ਯਮਕ ਲਾ ਦੇਣੀ ਹੈ। ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਿਕ ਹਾਥ। ਜਾਲੀ ਤੇ ਯਮਕ ਲਾ ਦੇਣੀ ਹੈ। ਬੱਧਿਕ ਕਸ ਕੇ ਬੋਲਣਾ, ਬੱਧਿਕ ਹਾਥ।
ਗੁਰ ਰਾਖੇ ਸੇ ਉਬਰੇ, ਹੋਰ ਫਾਥੇ ਚੋਗੈ ਸਾਥ। ਬਿਨ ਨਾਵੈ ਚੁਣ ਸੁੱਟੀਐ, ਕੋਇ ਨਾ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮਨ ਮੁਖ ਸੂਚੇ ਜਾਣੀ ਹੈ, ਵੱਖਰਾ ਵੱਖਰਾ ਪਾਠ ਉਚਾਰਨ ਕਰਨਾ ਹੈ। ਮਨਮੁਖ ਨਹੀਂ ਕਹਿ ਜਾਣਾ। ਜਿੱਥੇ ਨੰਨੇ ਨੂੰ ਸਿਹਾਰੀ ਨਾ ਹੋਵੇ ਉੱਥੇ ਮਨਮੁਖ ਪਾਠ ਇਕੱਠਾ ਹੁੰਦਾ ਹੈ। ਜਿੱਥੇ ਮੰਮੇ ਦੇ ਨੰਨੇ ਨੂੰ ਸਿਹਾਰੀ ਹੋਵੇ ਉੱਥੇ ਵੱਖਰਾ ਕਰਨਾ ਹੈ। ਹਾਂ, ਇੱਕ ਥਾਂ ਤੇ ਦੇਵਗੰਧਾਰੀ ਰਾਗ ਦੇ ਵਿੱਚ ਨੰਨੇ ਨੂੰ ਸਿਹਾਰੀ ਨਹੀਂ, ਉੱਥੇ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਅਰਥ ਨੂੰ ਸਪਸ਼ਟ ਕਰਨ ਵਾਸਤੇ ਮੇਰੇ ਮਨ ਮੁਖ ਹਰ ਹਰ ਬੋਲੀਐ, ਉੱਥੇ ਨੰਨੇ ਨੂੰ ਸਿਹਾਰੀ ਨਹੀਂ ਹੈ, ਪਰ ਸੰਪਰਦਾ ਦੇ ਵਿੱਚ ਉੱਥੇ ਪਾਠ ਵੱਖਰਾ ਕਰਾਇਆ ਜਾਂਦਾ ਹੈ। ਬਾਕੀ ਜਿੱਥੇ ਨੰਨੇ ਨੂੰ ਸਿਹਾਰੀ ਨਹੀਂ ਹੈ ਉੱਥੇ ਇਕੱਠੇ ਹੀ ਮਨਮੁਖ ਉਚਾਰਨ ਕਰਨਾ ਹੈ, ਇਹ ਧਿਆਨ ਰੱਖਣਾ ਹੈ। ਇੱਥੇ ਹੈ ਮਨ ਮੁਖ ਸੂਚੇ ਜਾਣੀਐ,
ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੈ ਅਰਦਾਸ ਕਰ, ਸਾਜਨ ਦੇ ਮਿਲਾਇ। ਸਾਜਨ ਮਿਲਿਆ ਸੁਖ ਪਾਇਆ, ਜਮਦੂਤ ਮੋਏ ਬਿਖ ਖਾਇ।
ਮੂਏ ਨਹੀਂ ਕਹਿਣਾ, ਜਮ ਦੂਤ ਮੂਏ ਬਿਖ ਖਾਏ।
ਜਮਦੂਤ ਮੋਏ ਬਿਖ ਖਾਇ। ਨਾਵੈ ਅੰਦਰ ਹਉ ਵਸਾਂ।
ਹਾਂ, ਇੱਥੇ ਬਿੰਦੀ ਹੈਗੀ ਹੈ, ਵਸਾਂ ਉਚਾਰਨ ਕਰਨਾ, ਨਾਵੈ ਅੰਦਰ ਹਉ ਵਸਾਂ।
ਨਾਵ ਵਸੈ ਮਨ ਆਇ। ਬਾਝ ਗੁਰੂ ਗੁਬਾਰ ਹੈ।
ਹਾਂ, ਬਾਜ ਗੁਰੂ, ਇੱਥੇ ਠਮਕ ਲਾ ਦੇਣੀ ਹੈ, ਬਾਜ ਗੁਰੂ ਗੁਬਾਰ ਹੈ।
ਬਿਨ ਸਬਦੈ ਬੂਝ ਨ ਪਾਇ। ਗੁਰਮਤੀ ਪਰਗਾਸ ਹੋਇ। ਸੱਚ ਰਹੈ ਲਿਵ ਲਾਇ। ਤਿੱਥੈ ਕਾਲ ਨ ਸੰਚਰੈ।
ਹਾਂ, ਤਿੱਥੈ ਤੇ ਯਮਕ ਲਾ ਦੇਣੀ ਹੈ।
ਜੋਤੀ ਜੋਤ ਸਮਾਇ। ਤੂੰ ਹੈ ਸਾਜਨ ਤੂੰ ਸੁਜਾਨ।
ਇਹ ਤੂੰ ਹੈ ਪਾਠ ਇਕੱਠਾ ਹੀ ਕਰਨਾ ਹੈ। ਤੂੰ ਹੈ ਸਾਜਨ ਤੂੰ ਸੁਜਾਨ, ਸੁਜਾਨ।
ਤੂੰ ਹੈ ਸਾਜਨ ਤੂੰ ਸੁਜਾਨ। ਤੂੰ ਆਪੇ ਮੇਲਣ ਹਾਰ। ਗੁਰ ਸਬਦੀ ਸਾਲਾਹੀਐ, ਅੰਤ ਨ ਪਾਰਾਵਾਰ। ਤਿੱਥੈ ਕਾਲ ਨ ਅਪੜੈ, ਜਿੱਥੈ ਗੁਰ ਕਾ ਸ਼ਬਦ ਅਪਾਰ।
ਤਿੱਥੈ ਪਦ ਤੇ ਜਿੱਥੈ ਪਦ ਤੇ ਯਮਕ ਲਾ ਦੇਣੀ ਹੈ।
ਹੁਕਮੀ ਸਭੇ ਉਪਜੈ, ਹੁਕਮੀ ਕਾਰ ਕਮਾਹਿ।
ਹਾਂ, ਹੁਕਮੀ ਦੋਵੇਂ ਪਦਾਂ ਤੇ ਯਮਕ ਹੈ। ਹੁਕਮੀ ਸਭੇ ਊਪਜੈ ਹੈ, ਹੁਕਮੀ ਕਾਰ ਕਮਾਹਿ, ਅੱਗੇ ਵੀ ਹੁਕਮੀ ਪਦਾਂ ਤੇ ਯਮਕ ਹੈ।
ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹਿ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜਨਤਾ ਵਸ ਕਿਛ ਨਾਹਿ।
ਇਹ ਧਿਆਨ ਨਾਲ ਉਚਾਰਨ ਕਰਨਾ। ਆਮ ਆਪਾਂ ਇੰਨਾ ਹੀ ਕਹਿ ਦਿੰਨੇ ਆ, ਈੜੀ ਦੇ ਲਾਂ ਨੰਨੇ ਦੇ ਹਲੰਤ ਲਾ ਕੇ ਕੰਨਾ ਇਹਨਾਂ, ਇਹ ਹੈ ਇਨਾ, ਇਨਾ ਜਨਤਾ ਵਸ, ਇੱਥੇ ਠਮਕ ਲੱਗੂਗੀ। ਇਨਾ ਜਨਤਾ ਵਸ ਕਿਛ ਨਾ, ਯਾਨੀ ਇਨਾ ਛੇਤੀ ਬੋਲਣਾ ਸਿਹਾਰੀ ਦੇ ਨਾਲ।
ਸ੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੈ ਤਨ ਜੂਠ ਹੈ, ਜਿਹਵਾ ਜੂਠੀ ਹੋਏ। ਮੁਖ ਝੂਠੈ ਝੂਠ ਬੋਲਣਾ, ਕਿਉ ਕਰ ਸੂਚਾ ਹੋਏ। ਬਿਨ ਅਬ ਸ਼ਬਦ ਨਾ ਮਾਂਜੀਐ।
ਬੇਨ ਆਬ ਸ਼ਬਦ, ਇੱਥੇ ਠਮਕ ਲੱਗੇਗੀ। ਬੇਨ ਆਬ ਸ਼ਬਦ ਨਾ ਮਾਂਜੀਐ।
ਬਿਨ ਅਬ ਸ਼ਬਦ ਨਾ ਮਾਂਜੀਐ, ਸਾਚੇ ਤੇ ਸੱਚ ਹੋਏ।
ਆਬ ਨਾਮ ਨਾ ਪਾਣੀ ਦਾ ਹੈ, ਵੀ ਸ਼ਬਦ ਦੇ ਪਾਣੀ ਤੋਂ ਬਿਨਾ ਸਾਫ਼ ਨਹੀਂ ਹੋ ਸਕੀਦਾ ਹੈ। ਬਿਨ ਆਬ ਸ਼ਬਦ ਨਾ ਮੰਜੀਐ, ਸਾਚੇ ਤੇ ਸੱਚ ਹੋਏ।
ਮੁੰਦੇ ਗੁਣ ਹੀਣੀ ਸੁਖ ਕੇ, ਪਿਰ ਰਲੀਆ ਰਸ ਮਾਨਸੀ, ਸਾਚ ਸ਼ਬਦ ਸੁਖ ਨੇਹ। ਰਹਾਉ। ਪਿਰ ਪਰਦੇਸੀ ਜੇ ਥੀਐ, ਧਨ ਵਾਂਢੀ ਚੂਰੇ। ਜਿਉ ਜਲ ਲੋ ਥੋੜੈ ਮਛਲੀ।
ਜਿਉ ਜਲ ਥੋੜੈ ਮਛਲੀ, ਥੋੜਾ ਮਛਲੀ ਨਹੀਂ ਕਹਿਣਾ।
ਜਿਉ ਜਲ ਥੋੜੈ ਮਛਲੀ, ਕਰਨ ਪਲਾਵ ਕਰੇ। ਪਿਰ ਭਾਵੈ ਸੁਖ ਪਾਈਐ, ਜਾ ਆਪੇ ਨਦਰ ਕਰੇ। ਪਿਰ ਸਾਲਾਹੀ ਆਪਣਾ ਸਖੀ ਸਹੇਲੀ ਨਾਲ, ਤਨ ਸੋਹੈ ਮਨ ਮੋਹਿਆ।
ਜਿਹੜਾ ਸਹੇਲੀ ਪਦ ਹੈ ਨਾ, ਇਹ ਸੋਹਣੇ ਢੰਗ ਨਾਲ ਬੋਲਣਾ ਇਹਨੂੰ, ਸਹੇਲੀ ਪੋਲਾ ਨਹੀਂ ਬੋਲਣਾ, ਸਖੀ ਸਹੇਲੀ ਨਾਲ।
ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ। ਸ਼ਬਦ ਸਵਾਰੀ ਸੋਹਣੀ, ਪਿਰ ਰਾਵੈ ਗੁਣ ਨਾਲ।
ਰਾਵੇ।
ਪਿਰ ਰਾਵੇ ਗੁਣ ਨਾਲ, ਕਾਮਣ ਕਾਮ ਨ ਆਵਈ।
ਹਾਂ, ਕਾਮਣ ਤੇ ਯਮਕ ਲਾ ਦੇਣੀ ਹੈ, ਕਾਮਣ ਕਾਮ ਨਾ ਆਵਈ।
ਖੋਟੀ ਅਵਗਣਿਆਰ, ਨਾ ਸੁਖ ਪਈਐ ਸਾਹੁਰੈ, ਝੂਠ ਜਲੀ ਵੇਕਾਰ। ਆਵਣ ਵੰਜਣ ਡਾਖੜੋ, ਛੋਡੀ ਕੰਤ ਵਿਸਾਰ। ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਧ।
ਮੁੱਤੀ ਸੋ ਕਿਤ ਸਾਧ।
ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਧ। ਪਿਰ ਕੈ ਕਾਮ ਨ ਆਵਈ, ਬੋਲੇ ਫਾਦਿਲ ਬਾਦ। ਦਰ ਘਰ ਢੋਈ ਨਾ ਲਹੈ, ਛੂਟੀ ਦੂਜੈ ਸਾਧ। ਪੰਡਿਤ ਵਾਚੈ ਪੋਥੀਆ, ਨਾ ਬੁਝਹਿ ਵਿਚਾਰ। ਅਨ ਕਉ ਮੱਤੀ ਦੇ ਚੱਲਹਿ।
ਹਾਂਜੀ, ਆਨ ਕਉ, ਆਨ ਪੋਲਾ ਹੀ ਉਚਾਰਨ ਕਰਨਾ। ਆਨ ਦਾ ਅਰਥ ਹੁੰਦਾ ਹੋਰਨਾਂ ਨੂੰ, ਦੂਜਿਆਂ ਨੂੰ। ਇਹ ਅੰਨ ਕਹਿ ਦਿੱਤਾ ਤਾਂ ਉਹ ਅੰਨ ਦਾ ਵਾਚਕ ਬਣ ਜਾਊਗਾ, ਰੋਟੀ ਪ੍ਰਸ਼ਾਦੇ ਦਾ ਵਾਚਕ ਬਣ ਜਾਏਗਾ। ਆਨ ਕਉ ਮੱਤੀ ਦੇ ਚੱਲੈ।
ਆਨ ਕਉ ਮੱਤੀ ਦੇ ਚੱਲਹਿ, ਮਾਇਆ ਕਾ ਵਾਪਾਰ।
ਮਾਇਆ ਕਾ ਵਾਪਾਰ।
ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੋ ਸਾਰ।
ਹਾਂਜੀ, ਰਹਿਣੀ ਸ਼ਬਦ ਸੋ ਸਾਰ।
ਕੇਤੇ ਪੰਡਿਤ ਜੋਤ ਕੀ ਵੇਦਾ ਕਰਹਿ ਵਿਚਾਰ। ਵਾਦ ਵਿਰੋਧ ਸਲਾਹਣੇ ਵਾਦੇ ਆਵਣ ਜਾਣ। ਬਿਨ ਗੁਰ ਕਰਮ ਨਾ ਛੁੱਟਸੀ।
ਨਹੀਂ, ਬੇਨ ਗੁਰ ਕਰਮ ਇੱਥੇ ਨਹੀਂ, ਕਰਮ ਨਹੀਂ, ਬਿਨਾ ਗੁਰੂ ਦੀ ਕਰਮ ਦਾ ਅਰਥ ਹੈ ਬਖਸ਼ਿਸ਼ ਤੋਂ ਬਗੈਰ।
ਬਿਨ ਗੁਰ ਕਰਮ ਨਾ ਛੁੱਟਸੀ।
ਬੇਨ ਗੁਰ ਕਰਮ ਨਾ ਛੁੱਟ ਸੀ, ਛੁਟਕਾਰਾ ਨਹੀਂ ਹੋ ਸਕਦਾ ਬਿਨਾ ਗੁਰੂ ਦੀ ਬਖਸ਼ਿਸ਼ ਤੋਂ।
ਬਿਨ ਗੁਰ ਕਰਮ ਨਾ ਛੁੱਟਸੀ। ਕਹਿ ਸੁਣ ਆਖ ਵਖਾਣ। ਸਭ ਗੁਣਵੰਤੀ ਆਖੀਐ, ਮੈਂ ਗੁਣ ਨਾਹੀ ਕੋਇ।
ਹਾਂਜੀ, ਮੈਂ ਤੇ ਯਮਕ ਲਾ ਦੇਣੀ।
ਹਰ ਵਰ ਨਾਰ ਸੁਹਾਵਣੀ, ਮੈਂ ਭਾਵੈ ਪ੍ਰਭ ਸੋਇ। ਨਾਨਕ ਸ਼ਬਦ ਮਿਲਾਵੜਾ, ਨਾ ਵੇਛੋੜਾ ਹੋਏ।
ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਧੀਐ, ਤੀਰਥ ਕੀਚੈ ਵਾਸ, ਪੁੰਨ ਦਾਨ ਚੰਗਿਆਈਆ। ਬਿਨ ਸਾਚੇ ਕਿਆ ਤਾਸ, ਜਿਹਾ ਰਾਧੇ ਤੇਹਾ ਲੁਣੈ, ਬਿਨ ਗੁਣ ਜਨਮ ਵਿਨਾਸ਼।
ਇੱਥੇ ਲੁਣੇ ਛਪਿਆ ਹੋਇਆ ਸੀ, ਲਾਂ ਦੇ ਨਾਲ ਲੁਣੈ, ਦਲਾਵਾਂ ਦੇ ਨਾਲ ਪਾਠ ਸੁੱਧ ਹੈ। ਜਿਹਾ ਰਾਧੇ ਤੇਹਾ ਲੁਣੈ, ਬੇਨ ਗੁਣ ਜਨਮ ਵਿਨਾਸ਼।
ਮੁੰਦੇ ਗੁਣ ਦਾਸੀ ਸੁਖ ਹੋਇ, ਅਵਗਣ ਤਿਆਗ ਸਮਾਈਐ, ਗੁਰਮਤਿ ਪੂਰਾ ਸੋਇ। ਰਹਾਉ। ਵਿਣ ਰਾਸੀ ਵਾਪਾਰੀਆ, ਤੱਕੇ ਕੁੰਡਾਚਾਰ।
ਤੱਕੇ, ਇੱਥੇ ਯਮਕ ਲੱਗ ਜਾਣੀ ਹੈ, ਤੱਕੇ ਕੁੰਡਾ ਚਾਰ।
ਮੂਲ ਨ ਬੁੱਝੈ ਆਪਣਾ, ਵਸਤ ਰਹੀ ਘਰ ਬਾਰ। ਵਿਣ ਵਖਰ ਦੁਖ ਅਗਲਾ, ਕੂੜ ਮੁੱਠੀ ਕੂੜਿਆਰ। ਲਾਹਾ ਅਹਨਿਸ ਨੌਤਨਾ, ਪਰਖੇ ਰਤਨ ਵਿਚਾਰ।
ਹਾਂਜੀ, ਨੌਤਨਾ ਇਕੱਠਾ ਹੀ ਪਾਠ ਉਚਾਰਨ ਕਰਨਾ।
ਵਸਤ ਲਹੈ ਘਰ ਆਪਣਾ, ਚੱਲੈ ਕਾਰਜ ਸਾਰ। ਵਣਜਾਰਿਆ ਸਿਉ ਵਣਜ ਕਰ, ਗੁਰਮੁਖ ਬ੍ਰਹਮ ਵਿਚਾਰ। ਸੰਤਾਂ ਸੰਗਤ ਪਾਈਐ।
ਇੱਥੇ ਬਿੰਦੀ ਆ ਗਈ ਹੈ, ਇੱਥੇ ਸੰਤਾਂ ਹੀ ਉਚਾਰਨ ਕਰਨਾ, ਜਿੱਥੇ ਬਿੰਦੀ ਨਹੀਂ ਹੈ ਉੱਥੇ ਸੰਤਾ ਉਚਾਰਨ ਕਰਨਾ।
ਸੰਤਾਂ ਸੰਗਤ ਪਾਈਐ, ਜੇ ਮੇਲੇ ਮੇਲਣ ਹਾਰ, ਮਿਲਿਆ ਹੋਇ ਨਾ ਵਿਛੜੈ।
ਮਿਲਿਆ ਹੋਏ ਨਾ ਵਿਛੜੈ ਹੋਏ ਤੇ
ਮਿਲਿਆ ਹੋਇ ਨ ਵਿਛੜੈ, ਜਿਸ ਅੰਤਰ ਜੋਤ ਅਪਾਰ। ਸੱਚੈ ਆਸਣ ਸੱਚ ਰਹੈ, ਸੱਚੈ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ, ਘਰ ਮਹਿ ਮਹਿਲ ਸੁਥਾਇ।
ਸੁਥਾਏ ਪਾਠ ਇਕੱਠਾ ਹੀ ਕਰਨਾ।
ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਇ। ਤ੍ਰਿਭਾਵਨ ਸੋ ਪ੍ਰਭ ਜਾਣੀਐ।
ਹਾਂ, ਤ੍ਰਿਭਵਨ ਤੇ ਯਮਕ ਲਾ ਦਿੰਨੀ ਆ, ਤਿੰਨਾਂ ਭਵਨਾਂ ਦੇ ਵਿੱਚ, ਤਿੰਨਾਂ ਲੋਕਾਂ ਦੇ ਵਿੱਚ ਸੋ ਪ੍ਰਭ ਜਾਣੀਐ।
ਤ੍ਰਿਭਾਵਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਇ। ਸਾ ਧਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ।
ਇਹ ਵੀ ਸਾ ਧਨ ਵੱਖਰਾ ਹੀ ਪਾਠ ਹੈ। ਸਾ ਧਨ ਖਰੀ ਸੁਹਾਵਣੀ ਜਿਨ ਪਿਰ ਜਾਤਾ ਸੰਗ।
ਮਹਿਲੀ ਮਹਿਲ ਬੁਲਾਈਐ, ਸੋ ਪਿਰ ਰਾਵੇ ਰੰਗ। ਸੱਚ ਸੁਹਾਗਣ ਸਾ ਭਲੀ, ਪਿਰ ਮੋਹੀ ਗੁਣ ਸੰਗ। ਭੂਲੀ ਭੂਲੀ ਥਲ ਚੜਾ।
ਥਲ ਪੋਲਾ ਉਚਾਰਨ ਕਰਨਾ ਹੈ। ਭੂਲੀ ਭੂਲੀ ਥਲ ਚੜਾ।
ਭੂਲੀ ਭੂਲੀ ਥਲ ਚੜਾ, ਥਲ ਚੜ ਡੂਗਰ ਜਾਉ। ਬਨ ਮਹਿ ਭੂਲੀ ਜੇ ਫਿਰਾ, ਬਿਨ ਗੁਰ ਬੂਝ ਨ ਪਾਉ। ਨਾਵਹ ਭੂਲੀ ਜੇ ਫਿਰਾ।
ਨਾਵਹੁ ਭੂਲੀ, ਨਾਮ ਤੋਂ ਭੁੱਲੀ ਹੋਈ, ਪੋਲਾ ਹੀ ਬੋਲਣਾ ਇਹਨੂੰ, ਨਾਵਹੁ ਨਹੀਂ ਕਹਿ ਦੇਣਾ। ਨਾਵਹੁ ਭੂਲੀ ਜੇ ਫਿਰਾ।
ਨਾਵਹ ਭੂਲੀ ਜੇ ਫਿਰਾ, ਫਿਰ ਫਿਰ ਆਵੋ ਜਾਉ। ਪੁੱਛਹੁ ਜਾਇ ਪਧਾਊਆ, ਚੱਲੇ ਚਾਕਰ ਹੋਏ। ਰਾਜਨ ਜਾਣਹਿ ਆਪਣਾ, ਦਰ ਘਰ ਠਾਕ ਨ ਹੋਏ।
ਜੀ ਦਰ ਘਰ, ਇੱਥੇ ਠਮਕ ਲੱਗੇਗੀ। ਦਰ ਘਰ ਠਾਕ ਨਾ ਹੋਏ।
ਨਾਨਕ ਏਕੋ ਰਵ ਰਹਿਆ, ਦੂਜਾ ਅਵਰ ਨ ਕੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।